ਕਰਨੀ ਤੁਸੀਂ ਪ੍ਰੋਪਰ ਤਰੀਕੇ ਨਾਲ ਪ੍ਰਾਰਥਨਾ ਦੇ ਸਮੇਂ ਵਿੱਚ ਹਾਜ਼ਰ ਹੋਣੇ ਚਾਹੀਦੇ ਆ ਬਹੁਤੀ ਵਾਰੀ ਪ੍ਰਾਰਥਨਾ ਕਿਉਂ ਨਹੀਂ ਸੁਣੀ ਜਾਂਦੀ ਪ੍ਰਾਰਥਨਾ ਕਰਨ ਤਾਂ ਬੈਠਦੇ ਆ ਪਰ ਪੂਰੀ ਤਰ੍ਹਾਂ ਪ੍ਰਾਰਥਨਾ ਨਹੀਂ ਕਰਦੇ ਮਨ ਪੂਰਾ ਪ੍ਰਾਰਥਨਾ ਦੇ ਵਿੱਚ ਨਹੀਂ ਹੁੰਦਾ ਮਨ ਗੈਰ ਹਾਜ਼ਰ ਹੁੰਦਾ ਆ ਸਰੀਰ ਪ੍ਰਾਰਥਨਾ ਦੇ ਵਿੱਚ ਬੈਠਾ ਆ ਪਰ ਮਨ ਦੀ ਹਾਜ਼ਰੀ ਨਹੀਂ ਆ ਪ੍ਰਾਰਥਨਾ ਆਤਮਿਕ ਕੰਮ ਹੈ ਸਰੀਰਕ ਕੰਮ ਨਹੀਂ ਆ ਤੁਸੀਂ ਤੁਰਿਆ ਫਿਰਦਿਆਂ ਵੀ ਪ੍ਰਾਰਥਨਾ ਕਰ ਸਕਦੇ ਆ ਤੁਸੀਂ ਬੈਠ ਕੇ ਵੀ ਪ੍ਰਾਰਥਨਾ ਕਰ ਸਕਦੇ ਆ ਪਰ ਜੇ ਤੁਸੀਂ ਤੁਰਿਆ ਫਿਰਦਿਆਂ ਪ੍ਰਾਰਥਨਾ ਕਰਦੇ ਆ ਮਨ ਹਾਜ਼ਰ ਨਹੀਂ ਆ ਨਾ ਤੁਰੇ ਫਿਰਦਿਆਂ ਵਾਲੀ ਸੁਣ ਹੋਣੀ ਪ੍ਰਾਰਥਨਾ ਤੇ ਨਾ ਬੈਠ ਕੇ ਕੀਤੀ ਹੋਈ ਪ੍ਰਾਰਥਨਾ ਸੁਣ ਹੋਣੀ ਆ ਪਰ ਜੇ ਉਰੇ ਮੰਨ ਦੇ ਨਾਲ ਦਿਲ ਤੋਂ ਪ੍ਰਾਰਥਨਾ ਕਰ ਰਹੇ ਹੋ ਤੁਰੇ ਫਿਰਦੇ ਆ ਕੀਤੀ ਹੋਈ ਪ੍ਰਾਰਥਨਾ ਵੀ ਸੁਣੀ ਜਾਣੀ ਆ ਤੇ ਬੈਠ ਕੇ ਕੀਤੀ ਹੋਈ ਪ੍ਰਾਰਥਨਾ ਵੀ ਸੁਣੀ ਜਾਣੀ ਆ ਜਦੋਂ ਮਨੁੱਖ ਵਿਪਤਾ ਦੇ ਵਿੱਚ ਹੁੰਦਾ ਕਿ ਉਦੋਂ ਸਾਹਮਣੇ ਵਾਲੇ ਨੂੰ ਕਹਿੰਦਾ ਦੋ ਮਿੰਟ ਪਾਸੇ ਹੋ ਜਾ ਮੈਨੂੰ ਚੌਂਕੜੀ ਮਾਰ ਕੇ ਬੈਠ ਲੈਣ ਦੇ ਮੈਨੂੰ ਗੋਡੇ ਟੇਕ ਲੈਣ ਦੇ ਵੀ ਸਾਹਮਣੇ ਤੁਹਾਡੇ ਕੋਈ ਵਿਪਤਾ ਆ ਤੇ ਤੁਹਾਡੇ ਕੋਲੇ ਟਾਈਮ ਹੀ ਨਹੀਂ ਹੁੰਦਾ ਗੋਡੇ ਟੇਕਣ ਜੋਗ ਤੁਸੀਂ ਹੋ ਸਕਦਾ ਉਸ ਵੇਲੇ ਕਿਸੇ ਚੀਜ਼ ਦੇ ਵਿੱਚ ਫਸੇ ਹੋਵੋ ਤੁਸੀਂ ਲਟਕ ਰਹੇ ਹੋ ਸਕਦੇ ਆ ਤੁਸੀਂ ਅੱਗ ਵਿੱਚ ਹੋ ਸਕਦੇ ਆ ਤੁਸੀਂ ਗਲਤ ਮਨੁੱਖਾਂ ਦੇ ਹੱਥਾਂ ਦੇ ਵਿੱਚ ਹੋ ਸਕਦੇ ਆ ਪਤਾ ਨਹੀਂ ਕਿਵੇਂ ਦੀ ਅਵਸਥਾ ਵਿੱਚ ਹੋ ਸਕਦੇ ਸੋ ਉੱਥੇ ਤੁਹਾਡੇ ਕੋਲੇ ਪ੍ਰਾਰਥਨਾ ਕਰਨ ਦੀ ਪੋਜੀਸ਼ਨ ਨਹੀਂ ਬਣਾਉਣ ਦਾ ਟਾਈਮ ਹੁੰਦਾ ਕਿ ਮੈਂ ਤਾਂ ਜੀ ਗੋਡੇ ਟੇਕ ਕੇ ਹੀ ਪ੍ਰਾਰਥਨਾ ਕਰਾਂਗਾ ਤਾਂ ਹੀ ਸੁਣੀ ਜਾਏਗੀ ਪੂਰੇ ਦਿਲ ਨਾਲ ਕੀਤੀ ਹੋਈ ਪ੍ਰਾਰਥਨਾ ਸੁਣੀ ਜਾਂਦੀ ਹੈ ਹਾਲੇਲੂਇਆ ਉਸ ਵੇਲੇ ਜਦੋਂ ਤੁਸੀਂ ਸੱਚੇ ਦਿਲ ਤੋਂ ਪਰਮੇਸ਼ਵਰ ਨੂੰ ਪੁਕਾਰਦੇ ਹੋ ਤਾਂ ਪ੍ਰਭੂ ਇਹ ਨਹੀਂ ਦੇਖਦੇ ਕਿ ਤੂੰ ਹੱਥ ਧੋਕੇ ਨਹੀਂ ਮੈਨੂੰ ਆਵਾਜ਼ ਮਾਰੀ ਤੂੰ ਮੂੰਹ ਧੋਕੇ ਨਹੀਂ ਮੈਨੂੰ ਆਵਾਜ਼ ਮਾਰੀ ਤੂੰ ਚੌਂਕੜੀ ਮਾਰ ਕੇ ਆਵਾਜ਼ ਨਹੀਂ ਮਾਰੀ ਤੂੰ ਗੋਡਿਆਂ ਭਾਰ ਹੋ ਕੇ ਆਵਾਜ਼ ਨਹੀਂ ਮਾਰੀ ਪ੍ਰਭੂ ਉਸ ਵੇਲੇ ਅਸਲ ਵਿੱਚ ਪ੍ਰਭੂ ਦੇ ਕੰਨਾਂ ਤੱਕ ਆਵਾਜ਼ ਹੀ ਉਹ ਪਹੁੰਚਦੀ ਆ ਜਿਹੜੀ ਦਿਲ ਤੋਂ ਨਿਕਲਦੀ ਆ ਸੋ ਫਸਟ ਆਫ ਆਲ ਸਭ ਤੋਂ ਪਹਿਲਾਂ ਜਦੋਂ ਵੀ ਪ੍ਰਾਰਥਨਾ ਕਰਨੀ ਤਾਂ ਮਨ ਨਾਲ ਪ੍ਰਾਰਥਨਾ ਕਰਨੀ ਆ ਪੂਰੇ ਮਨ ਤੋਂ ਪੁਕਾਰੋ ਪਰਮੇਸ਼ਵਰ ਨੂੰ ਫਾਰਮੈਲਿਟੀ ਨਹੀਂ ਕਰਨੀ ਹਾਂ ਸਟਾਰਟਿੰਗ ਦੇ ਵਿੱਚ ਜਰੂਰ ਸਾਨੂੰ ਫਾਰਮੈਲਿਟੀ ਕਰਨੀ ਪੈਂਦੀ ਆ ਜਿਵੇਂ ਨਿੱਕਾ ਨਿਆਣਾ ਜਦੋਂ ਸਕੂਲ ਲਈਦਾ ਆ ਤੇ ਉਹ ਸੌਖਾ ਹੀ ਨਹੀਂ ਜਾਂਦਾ ਸਕੂਲ ਨੂੰ ਕਿੰਨੇ ਬਹਾਨੇ ਬਣਾਉਂਦਾ ਕਦੀ ਕਹਿੰਦਾ ਮੇਰਾ ਢਿੱਡ ਦੁਖਦਾ ਕਦੀ ਕਹਿੰਦਾ ਸਿਰ ਦੁਖਦਾ ਕਦੀ ਕੋਸ਼ ਕਦੀ ਕੋਸ਼ ਕਦੀ ਕਹਿੰਦਾ ਮੈਡਮ ਮਾਰਦੀ ਆ ਉੱਥੇ ਮੈਨੂੰ ਪਤਾ ਨਹੀਂ ਕਿੰਨਾ ਕੋਸ਼ ਬਹੁਤ ਬਹਾਨੇ ਲਾਉਂਦਾ ਆ ਫਿਰ ਰੋਂਦਾ ਵੀ ਆ ਚੀਜ਼ਾਂ ਚੱਕ ਚੱਕ ਮਾਰਦਾ ਕਦੀ ਕਹਿੰਦਾ ਉੱਥੇ ਜਿਹੜੇ ਮੇਰੇ ਨਾਲ ਬੈਂਚ ਤੇ ਬੈਂਦੇ ਉਹ ਮੈਨੂੰ ਪਰੇਸ਼ਾਨ ਕਰਦੇ ਆ ਕਦੀ ਕਿਸੇ ਦਾ ਨਾਮ ਲਾਉਂਦਾ ਕਦੀ ਕਿਸੇ ਦਾ ਕੀ ਤੁਸੀਂ ਉਹਨੂੰ ਸਕੂਲ ਜਾਣ ਤੋਂ ਉਠਾ ਲੈਂਦੇ ਹੋ ਨਹੀਂ ਇਸੇ ਤਰ੍ਹਾਂ ਸ਼ੁਰੂਆਤ ਦੇ ਵਿੱਚ ਜਦੋਂ ਤੁਸੀਂ ਪ੍ਰਾਰਥਨਾ ਕਰਨ ਬੈਠਦੇ ਹੋ ਤਾਂ ਮਨ ਕਹਿੰਦਾ ਲੈ ਤੈਨੂੰ ਡਰ ਲੱਗਦਾ ਆ ਤੇਰੀਆਂ ਲੱਤਾਂ ਦੁਖਣ ਡੀਆਂ ਤੇਰਾ ਢਿੱਡ ਦੁਖਣ ਡਿਆ ਤੈਨੂੰ ਬਾਸੀਆਂ ਆਉਂਡੀਆਂ ਆ ਤੂੰ ਜਦੋਂ ਹੀ ਪ੍ਰਾਰਥਨਾ ਚ ਬੈਠਦਾ ਆ ਚੀਜ਼ਾਂ ਤੈਨੂੰ ਦਿਖਣ ਲੱਗ ਜਾਂਦੀਆਂ ਆ ਤਾਂ ਫੇਰ ਇਨਸਾਨ ਪ੍ਰਾਰਥਨਾ ਚ ਬੈਣਾ ਬੰਦ ਕਰ ਦਿੰਦਾ ਜਿਵੇਂ ਸਕੂਲ ਜਾਣਾ ਬੰਦ ਨਹੀਂ ਕਰਦੇ ਤਾਂ ਕੀ ਹੁੰਦਾ ਥੋੜੇ ਦਿਨਾਂ ਦੇ ਬਾਅਦ ਉਹੀ ਟੀਚਰਜ਼ ਉਹੀ ਕਲਾਸ ਦੇ ਬੱਚੇ ਸਾਰੀਆਂ ਚੀਜ਼ਾਂ ਬਹੁਤ ਜ਼ਿਆਦਾ ਪਸੰਦ ਆਉਣ ਲੱਗ ਜਾਂਦੀਆਂ ਤੇ ਫਿਰ ਤਾਂ ਇਦਾਂ ਨਿਆਣਿਆਂ ਨੂੰ ਹੁੰਦਾ ਵੀ ਸੰਡੇ ਵੀ ਕਿਉਂ ਆ ਗਿਆ ਉਸੰਨੇ ਨੂੰ ਵੀ ਕਹਿੰਦੇ ਵੀ ਅਸੀਂ ਸਕੂਲ ਜਾਈਏ ਕਿਉਂਕਿ ਉਹਨਾਂ ਨੂੰ ਲੱਗਦਾ ਘਰੇ ਤਾਂ ਮਾਂ ਨੇ ਸਾਰਾ ਦਿਨ ਕੰਨਾਂ ਤੇ ਠੋਕੀ ਜਾਣੀਆਂ ਵੀ ਆਹ ਕਿਉਂ ਕੀਤਾ ਆਹ ਕਿਉਂ ਕੀਤਾ ਸਕੂਲ ਹੀ ਬੈਟਰ ਏ ਇਹਦੇ ਨਾਲੋਂ ਤਾਂ ਇਦਾਂ ਹੀ ਜਦੋਂ ਅਸੀਂ ਪ੍ਰਾਰਥਨਾ ਦੇ ਵਿੱਚ ਸਟਾਰਟਿੰਗ ਦੇ ਵਿੱਚ ਅਸੀਂ ਆਪਣੇ ਮਨ ਨੂੰ ਨਹੀਂ ਸੁਣਦੇ ਰੋਂਦਾ ਕਰਲਾਉਂਦਾ ਹਾੜੇ ਕੱਢਦਾ ਬਹਾਨੇ ਲਾਉਂਦਾ ਝੂਠ ਬੋਲਦਾ ਵੀ ਮੈਨੂੰ ਆਸਤੋਂਦਾ ਉਸਤੋਂਦਾ ਜਦੋਂ ਅਸੀਂ ਏਰੀਆ ਆਵਾਜ਼ ਨੂੰ ਨਹੀਂ ਸੁਣਦੇ ਪਰ ਇਹਨੂੰ ਕੰਟੀਨਿਊਲੀ ਅਸੀਂ ਉਸ ਸੈਸ਼ਨ ਦੇ ਵਿੱਚ ਲੈ ਕੇ ਬੈਠਦੇ ਆ ਪ੍ਰਾਰਥਨਾ ਦੇ ਸੈਸ਼ਨ ਦੇ ਵਿੱਚ ਤਾਂ ਕੀ ਹੁੰਦਾ ਫਿਰ ਪ੍ਰਾਰਥਨਾ ਦਾ ਸੈਸ਼ਨ ਤੁਹਾਡਾ ਫੇਵਰਿਟ ਸੈਸ਼ਨ ਹੋ ਜਾਂਦਾ ਉਹ ਹੀ ਸਮਾਂ ਤੁਹਾਡਾ ਸਭ ਤੋਂ ਵਧੀਆ ਸਮਾਂ ਹੋ ਜਾਂਦਾ ਤੁਹਾਨੂੰ ਲੱਗਦਾ ਕਿ ਥੋੜਾ ਟਾਈਮ ਵੇਲ ਲੈ ਆਂ ਚੱਲ ਘੜੀ ਬੈਠ ਜਾਂਨੇ ਆ ਰੱਬ ਰੱਬ ਕਰ ਲੈਨੇ ਆ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬੈਠਦੇ ਆ ਨਾਟਕ ਦੇਖ ਕੇ ਕੀ ਕਰਨਾ ਫਿਲਮ ਦੇਖ ਕੇ ਕੀ ਕਰਨਾ ਚੁਗਲੀਆਂ ਕਰਕੇ ਕੀ ਕਰਨਾ ਇਹ ਕਿ ਇਸ ਕੰਮ ਮੋੜੀਆਂ ਜਿਵੇਂ ਨਿਆਣੇ ਨੂੰ ਸੰਡੇ ਤੋਂ ਵੀ ਉਹਨੂੰ ਹੁੰਦਾ ਕਿ ਛੁੱਟੀ ਕਿਉਂ ਆ ਗਈ ਇਤਾਂ ਹੀ ਮਨ ਨੂੰ ਹੁੰਦਾ ਕਿ ਹੋਰ ਗੱਲਾਂ ਕਿਉਂ ਕਰਨੀਆਂ ਕਿਉਂ ਨਾ ਹੋਏ ਕਿ ਜ਼ਿਆਦਾ ਟਾਈਮ ਪਰਮੇਸ਼ਵਰ ਦੇ ਨਾਲ ਬਤੀਤ ਕੀਤਾ ਜਾਏ ਸਟਾਰਟਿੰਗ ਈਜ਼ੀ ਨਹੀਂ ਆ ਪਰ ਸਟਾਰਟਿੰਗ ਕਰਨੀ ਤਾਂ ਪੈਂਦੀ ਆ ਕਿ ਨਹੀਂ ਨਿਆਣਾ ਜੇ ਜ਼ਿਆਦਾ ਵੇਰ ਦਾ ਹੋਵੇ ਕਈ ਵਾਰੀ ਉਹ ਲੇਟਦਾ ਵੀ ਆ ਪੁੰਜੇ ਫੇਰ ਮਾਂ ਕੀ ਕਰਦੀ ਆ ਦੋ ਕੰਨਾਂ ਤੇ ਠੋਕ ਕੇ ਗੱਡੀ 'ਚ ਬਿਠਾ ਦਿੰਦੀ ਉਹਨੂੰ ਕਹਿੰਦੀ ਤੈਨੂੰ ਜਾਣਾ ਪੈਣਾ ਹੈ ਛਿੱਤਰ ਬੋਹ ਪੈਣੇ ਤੇਰੇ ਹੈਗੀ ਕੋਈ ਮਾਂ ਇਦਾਂ ਦੀ ਬੱਚਿਆਂ ਨੂੰ ਇਦਾਂ ਭੇਜਦੀ ਵੀ ਮੈਂ ਤਾਂ ਇਦਾਂ ਹੀ ਕਰਦੀ ਰਹੀ ਸ਼ੁਰੂ ਦੇ ਵਿੱਚ ਮੇਰੇ ਕੋ ਨਿਆਣੇ ਨੇ ਇਦਾਂ ਕੀਤਾ ਸੀ ਰਾਜਵਰਦਾਵ ਹਮੇਸ਼ਾ ਪਹਿਲਾਂ ਮਨ ਤੋਂ ਨੇ ਸਾਨੂੰ ਰਾਤ ਨੂੰ ਦੱਸ ਕੇ ਸੋਣਾ ਵੀ ਮੈਂ ਸਵੇਰ ਨੂੰ ਜਾਣ ਲੱਗਿਆ ਰੋਣਾ ਹੈ ਔਰ ਫੁੱਲ ਟਾਈਮ ਉਹਨੇ ਹੱਸਦੇ ਰਹਿਣਾ ਜਦੋਂ ਟਾਈਮ ਹੋਣਾ ਜਾਣਦਾ ਉਹਨੇ ਕਿਹਾ ਮੈਂ ਕਿਹਾ ਸੀ ਨਾ ਰੋਣਾ ਹੁਣ ਮੈਂ ਰੋਣ ਲੱਗਾ ਤੇ ਉਹਨੇ ਰੋਕੇ ਜਾਣਾ ਔਰ ਕਈ ਵਾਰੀ ਉਹਨੇ ਰਾਤ ਨੂੰ ਦੱਸਣਾ ਸਵੇਰ ਨੂੰ ਨਹੀਂ ਮੈਂ ਰੋਣਾ ਕੋਈ ਗੱਲ ਨਹੀਂ ਤੇ ਉਸ ਦਿਨ ਉਹਨੇ ਨਹੀਂ ਰੋਣਾ ਪਰ ਉਸ ਦੇ ਬਾਅਦ ਇੱਕ ਮਹੀਨੇ ਦੇ ਬਾਅਦ ਵਿੱਚ ਸਕੂਲ ਤੋਂ ਉਹਦਾ ਆਉਣ ਦਾ ਹੀ ਮਨ ਨਹੀਂ ਸੀ ਹੁੰਦਾ ਗਰਮੀਆਂ ਚ ਛੇਤੀ ਛੁੱਟੀ ਹੋ ਜਾਂਦੀ ਸੀ ਕਹਿੰਦਾ ਸੀ ਮਮਾ ਤੁਸੀਂ ਕਹਿ ਕੇ ਕਰਵਾਉਂਦੇ ਆ ਤਾਂ ਇਦਾਂ ਹੀ ਸਾਡਾ ਮਾਨਿਆ ਇਹ ਨਾਲ ਧੱਕਾ ਕਰਨਾ ਪੈਣਾ ਜ਼ੋਰ ਅਜ਼ਰਬੀ ਕਰਨੀ ਪੈਣੀ ਸਟਾਰਟਿੰਗ ਦੇ ਵਿੱਚ ਪਰ ਜਦੋਂ ਨਿਆਣਾ ਪੜ ਲਿਖ ਜਾਂਦਾ ਫਿਰ ਕੀ ਹੁੰਦਾ ਜੇ ਉਹਨੂੰ ਕੋਈ ਜਣਾ ਸਵਾਲ ਪੁੱਛਦਾ ਆ ਤੇਰੇ ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਆ 2 ਦੁਣੀ ਕਿੰਨੇ ਹੁੰਦੇ ਆ ਤੇ ਕੀ ਉਹ ਕਹਤਾ ਖੋਲਦਾ ਆ ਭੱਜ ਕੇ ਸਕੂਲੇ ਜਾਂਦਾ ਵੀ ਮੈਡਮ ਤੋਂ ਪੁੱਛ ਕੇ ਆਵਾ ਵੀ 2 ਦੁਣੀ ਕਿੰਨੇ ਹੁੰਦੇ ਆ ਪਰ ਜੇ ਉਹਨੇ ਸਕੂਲ ਅਠੰਡ ਕੀਤਾ ਆ ਉਹ ਪੜਨ ਜਾਂਦਾ ਰਿਹਾ ਉਹ ਛੱਟੇ ਹੀ ਕਹਿੰਦਾ 2 ਦੁਣੀ 4 ਹੁੰਦੇ ਆ ਜਿਹੜਾ ਵੀ ਮੌਕੇ ਦਾ ਪ੍ਰਾਈਮ ਮਿਨਿਸਟਰ ਹੋਊਗਾ ਨਾਮ ਉਹ ਛੱਟੇ ਹੀ ਤੁਹਾਨੂੰ ਦੱਸਦਾ ਹੈ ਇੱtain ਜਦੋਂ ਤੁਸੀਂ ਸ਼ੁਰੂ ਤੋਂ ਪ੍ਰਾਰਥਨਾ ਵਿੱਚ ਬੈਠਣ ਵਾਲੇ ਬਣ ਜਾਂਦੇ ਆ ਤੇ ਜਦੋਂ ਤੁਹਾਡੇ ਕੋਲੇ ਸਮੱਸਿਆ ਆ ਜਾਂ ਕੋਈ ਇਹੋ ਜਿਹੀ ਸਿਚੁਏਸ਼ਨ ਆ ਤਾਂ ਤੁਹਾਨੂੰ ਭੱਜ ਕੇ ਪ੍ਰੇਅਰ ਵਾਲੇ ਰੂਮ ਵਿੱਚ ਜਾ ਕੇ ਪ੍ਰਾਰਥਨਾ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਤੁਸੀਂ ਉਸੇ ਥਾਂ ਤੇ ਖੜੇ ਖੜੇ ਪ੍ਰਾਰਥਨਾ ਕਰਦੇ ਔਰ ਮਸਲੇ ਹੱਲ ਹੋ ਜਾਂਦੇ ਆ ਪਰਮੇਸ਼ਵਰ ਦੇ ਅਨੁਗ੍ਰਹਿ ਦੇ ਨਾਲ